ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਅਕਸਰ ਹੀ ਪਹਿਲਾਂ ਵੀ ਦੇਖਿਆ ਹੋਣਾ ਕਿ ਦੋ ਕੁੜੀਆਂ ਮੇਰੇ ਤੇ ਸੋਸ਼ਲ ਮੀਡੀਆ ਤੇ ਮੇਰੇ ਖਿਲਾਫ ਬੋਲਦੀਆਂ ਰਹਿੰਦੀਆਂ ਨੇ। ਕੱਲ੍ਹ ਦੀ ਇੱਕ ਫੇਰ ਵੀਡੀਓ ਵਾਇਰਲ ਹੋਈ ਜਾਂਦੀ ਆ, ਜੋ ਕਿ ਫੌਜੀ ਵੀਰਾਂ ਦਾ ਇਕੱਠ ਸੀ, ਉੱਥੇ ਜਾ ਕੇ ਮੇਰੇ ਖਿਲਾਫ ਬੋਲਿਆ, ਇਹ ਭਾਨੇ ਨੇ ਜ਼ਮੀਨ ਤੇ ਸਾਡੇ ਤੇ ਕਬਜ਼ਾ ਕਰਿਆ ਹੋਇਆ, ਪਟਿਆਲਾ ਪ੍ਰਸ਼ਾਸਨ ਸੁਣਦਾ ਨਹੀਂ ਸਾਡੀ। ਪਹਿਲੀ ਗੱਲ ਤਾਂ ਮੈਂ ਦੱਸਦਾ ਵੀ ਇਹ ਮੇਰਾ ਜਿਹੜਾ ਜੀਜਾ, ਮੇਰੀਆਂ ਭੈਣ ਆ, ਉਹਦੇ ਭਤੀਜੀਆਂ ਨੇਗੀਆਂ, ਪਰਿਵਾਰਕ ਮੈਟਰ ਆ ਹਨਾ, ਇਹ ਸਾਰਾ ਜ਼ਮੀਨ ਦਾ ਜਿਹੜਾ ਚੱਲ ਰਿਹਾ। ਦੂਜੀ ਗੱਲ ਇਹ ਹੈ ਵੀ ਜਿਹੜਾ ਕਹਿੰਦੇ ਪਟਿਆਲਾ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ, ਮੈਨੂੰ ਇਹ ਸਮਝ ਨਹੀਂ ਆਉਂਦੀ ਪਟਿਆਲਾ ਪ੍ਰਸ਼ਾਸਨ ਤੁਹਾਡੀ ਸੁਣਦਾ ਜਾਂ ਮੇਰੀ ਸੁਣਦਾ। ਤੁਸੀਂ ਬਾਈ ਜੀ ਆਨਲਾਈਨ ਕਢਾ ਕੇ ਦੇਖ ਲਓ ਜਿਹਨੇ ਮਰਜ਼ੀ, ਤਿੰਨ ਪਰਚੇ ਪਟਿਆਲਾ ਪੁਲਿਸ ਨੇ ਮੇਰੇ ਖਿਲਾਫ ਝੂਠੇ ਕੀਤੇ ਹੋਏ ਨੇ, ਮੇਰੇ ਖਿਲਾਫ ਝੂਠੇ ਪਰਚੇ ਕੀਤੇ ਹੋਏ ਨੇਗੇ। ਇਸ ਕਰਕੇ ਇਹਨਾਂ ਦੇ ਅਸੀਂ ਕਿੰਨੀਆਂ ਦਰਖਾਸਤਾਂ ਦਿੱਤੀਆਂ, ਇੱਕ ਵੀ ਦਰਖਾਸਤ ਦੀ ਸਾਡੀ ਸੁਣਵਾਈ ਕਰੀ ਹੋਵੇ, ਇੱਕ ਤੇ ਵੀ ਪਟਿਆਲਾ ਪ੍ਰਸ਼ਾਸਨ ਨੇ ਇਹਨਾਂ ਖਿਲਾਫ ਕੋਈ ਪਰਚਾ ਪਾਇਆ ਹੋਵੇ? ਮੇਰੀਆਂ ਭੈਣਾਂ ਨੂੰ ਕਿੰਨਾ ਖਿਲਾਫ ਸੋਸ਼ਲ ਮੀਡੀਆ ਤੇ ਕਿੰਨਾ ਕੁਝ ਬੋਲੀਆਂ, ਇੱਕ ਵੀ ਪਰਚਾ ਪ੍ਰਸ਼ਾਸਨ ਨੇ ਦਿੱਤਾ ਹੋਵੇ? ਸਾਡੇ ਖਿਲਾਫ ਤਿੰਨ ਪਰਚੇ ਪਾਏ ਹੋਏ ਨੇ ਝੂਠੇ, ਹਾਈ ਕੋਰਟ ਤੱਕ ਸਾਨੂੰ ਇਹਨਾਂ ਨੇ ਨਹੀਂ ਬਖਸ਼ਿਆ। ਹਾਂ, ਜੇ ਤੁਹਾਨੂੰ ਸੋਸ਼ਲ ਮੀਡੀਆ ਤੇ ਮੈਨੂੰ ਇਹ ਬਦਨਾਮ ਕਰਕੇ ਲੱਗਦਾ ਭਾਨਾ ਕਬਜ਼ੇ ਕਰਦਾ ਜਾਂ ਭਾਨੇ ਨੂੰ ਜਿਸ ਤਰ੍ਹਾਂ ਵੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ, ਤੁਹਾਡੇ ਪਿੰਡ ਦੇ ਵਿੱਚ ਮੈਂ ਗਿਆ, 8-10 ਪਿੰਡਾਂ ਦੇ ਸਰਪੰਚ ਸੀ ਮੇਰੇ ਨਾਲ, ਵੀਡੀਓ ਪਈ ਆ, ਉਹ ਨੈੱਟ ਤੇ ਕੱਢ ਕੇ ਦੇਖ ਲਿਓ। ਮੈਂ ਤੁਹਾਨੂੰ 2 ਦਿਨ ਪਹਿਲਾਂ ਵੀਡੀਓ ਪਾਇਆ, ਕਿਹਾ ਵੀ ਤੁਸੀਂ ਉੱਥੇ ਆ ਜਾਓ, ਜੇ ਮੇਰੇ 'ਚ ਕਸੂਰ ਆ ਤੁਸੀਂ ਉੱਥੇ ਬੈਠ ਕੇ ਜਵਾਬ ਦਿਓ। ਤੁਸੀਂ ਫਿਰ ਉੱਥੇ ਕਿਉਂ ਨਹੀਂ ਆਈਆਂ? ਤੁਹਾਡਾ ਉੱਥੇ ਕਿਉਂ ਨਹੀਂ ਆ ਕੇ ਜਵਾਬ ਦਿੱਤਾ? ਹਾਂ ਚਲੋ ਹੁਣ ਦੁਬਾਰਾ ਫੇਰ ਰੱਖ ਲਓ ਟਾਈਮ, ਸੰਗਤ ਆ ਜਾਣ, ਜਿਹੜੇ ਮਰਜ਼ੀ ਮੀਡੀਆ ਆ ਜਾਏ, ਜਿੰਨਾ ਮਰਜ਼ੀ ਮੀਡੀਆ ਆ ਜਾਏ, ਜੇ ਮੈਂ ਕਸੂਰਵਾਰ ਹੋਵਾਂ ਜੋ ਮੈਨੂੰ ਮਰਜ਼ੀ ਸਜ਼ਾ ਦੇ ਦਿਓ। ਨਹੀਂ, ਇੱਕ ਚੀਜ਼ ਤੁਸੀਂ ਆਪਦਾ ਪੂਰੀ ਮਨ ਬਣਾ ਕੇ ਆਓ ਵੀ ਜੋ ਸੰਗਤ ਨੇ ਫੈਸਲਾ ਕਰਤਾ ਮਨਜ਼ੂਰ ਹੋਊ, ਜੋ ਤੁਹਾਨੂੰ ਸਜ਼ਾ ਮਿਲੂਗੀ ਉਹ ਤੁਹਾਨੂੰ ਮਨਜ਼ੂਰ ਹੋਣੀ ਆ। ਤੁਸੀਂ ਐ ਵੀ ਐਂ ਬੰਦੇ ਨੂੰ ਬਦਨਾਮ ਕਰ ਦਈਏ, ਐ ਨਹੀਂ ਕੋਈ ਬਦਨਾਮ ਹੁੰਦਾ ਹੁੰਦਾ, ਠੀਕ ਹੈ। ਮੇਰੇ ਘਰੇ ਰੋਜ਼ 20-50 ਬੰਦੇ ਰੋਜ਼ ਆ ਕੇ ਮੁੜਦੇ ਨੇ, ਬੁੱਧਵਾਰ ਨੂੰ ਦੇਖ ਲਓ ਕਿੰਨੇ ਇਕੱਠ ਹੁੰਦਾ। ਤੁਹਾਡੇ ਘਰੇ ਕੋਈ ਇੱਕ ਬੰਦਾ ਨਹੀਂ ਆਉਂਦਾ, ਤੁਹਾਡੇ ਨਾਲ ਕੋਈ ਆਪਣਾ ਨਹੀਂ ਤੁਰਦਾ। ਇਸ ਕਰਕੇ ਉੱਥੇ ਜਾ ਕੇ ਇਕੱਠ ਦੇ ਵਿੱਚ ਸਹਿਮਤੀ ਲੈਣੀ, ਅਸੀਂ ਡਟ ਕੇ ਖੜੇ ਹਾਂ। ਸਾਡੇ ਤੇ ਸਰਕਾਰਾਂ ਨੇ ਝੂਠੇ ਪਰਚੇ ਪਏ, ਅਸੀਂ ਡਟ ਕੇ ਲੜੇ ਹਾਂ, ਠੀਕ ਹੈ। ਉੱਥੇ ਜਾ ਕੇ ਐ ਨਹੀਂ ਸਹਿਮਤੀ ਮਿਲਦੀ। ਜੇ ਕਿਤੇ ਕੱਲ੍ਹ ਮੈਨੂੰ ਮਾੜਾ ਜਿਹਾ, ਮੈਂ ਸਾਡੇ ਘਰੇ ਪ੍ਰੋਗਰਾਮ ਨਾ ਹੁੰਦਾ ਨਾ, ਮੈਂ ਕੱਲ੍ਹ ਨੂੰ ਉੱਥੇ, ਕੱਲ੍ਹ ਪ੍ਰੋਗਰਾਮ ਦੇ ਉੱਥੇ ਆਉਣਾ ਸੀਗਾ। ਅੱਜ ਤੇ ਕੱਲ੍ਹ ਮੇਰੀ 2 ਦਿਨ ਮੇਰੀ ਭੂਆ ਦੇ ਕੁੜੀ ਦਾ ਵਿਆਹ ਸੀਗਾ। ਚਲੋ ਸਾਰਾ ਜਿੰਨਾ ਵੀ ਸੀ ਸਾਨੂੰ ਕਾਰਜ ਕਰਨਾ ਸੀ, ਸਾਨੂੰ ਕਰਨਾ ਪਿਆ, ਠੀਕ ਹੈ। ਇਹ ਤੋਂ ਬਾਅਦ 'ਚ ਦੋ ਤਿੰਨ ਅੱਜ ਪਿੰਡਾਂ 'ਚ ਪ੍ਰੋਗਰਾਮ ਸੀਗੇ। ਤੇ ਤੁਸੀਂ ਇਕੱਠ ਰੱਖੋ, ਉੱਥੇ ਕਿਤੇ ਬੈਠੋ, ਆ ਕੇ ਜਵਾਬ ਦਿਓ, ਫਿਰ ਪਤਾ ਲੱਗੂ ਕੌਣ ਸਹੀ ਹੈ ਕੌਣ ਗਲਤ ਹੈ। ਮੇਰੇ ਖਿਲਾਫ ਇੰਨੇ ਪਰਚੇ ਝੂਠੇ ਪਾਉਣੇ, ਮੇਰੇ ਖਿਲਾਫ ਇਕੱਲਾ ਝੂਠਾ ਪਰਚਾ ਪਟਿਆਲੇ 'ਚ ਥੋੜ੍ਹਾ ਪਏ ਹੋਏ ਨੇਗੇ। ਤੁਸੀਂ ਗੱਲ ਕਰ ਲਓ ਬਾਈ ਜੀ, ਲੁਧਿਆਣੇ ਦੀ ਗੱਲ ਕਰ ਲਓ, ਬਰਨਾਲੇ ਦੀ ਗੱਲ ਕਰ ਲਓ, ਸੰਗਰੂਰ ਦੀ ਗੱਲ ਕਰ ਲਓ, ਮਾਨਸਾ ਦੀ ਗੱਲ ਕਰ ਲਓ, ਕਿੱਥੇ ਕਿੱਥੇ ਸਾਡੇ ਤੇ ਝੂਠੇ ਪਰਚੇ ਪਏ ਪਏ ਨੇਗੇ। 10-12 ਦਿਨ ਸਾਨੂੰ ਮਹੀਨੇ ਦੀ ਤਰੀਕਾਂ ਤੇ ਜਾਣਾ ਪੈਂਦਾ। ਦੱਸੋ ਜੀ, ਇਕੱਲਾ ਤੁਹਾਡੇ ਵਾਲੇ ਮੈਟਰ 'ਚ, ਹਰ ਇੱਕ ਮੈਟਰ 'ਚ ਸਾਨੂੰ ਜਿੱਥੇ ਜਿੱਥੇ ਪਤਾ ਲੱਗਦਾ ਵੀ ਇੱਥੇ ਠੋਕ ਦਿਓ ਭਾਨੇ ਤੇ ਪਰਚਾ। ਲੋਕਾਂ ਨੂੰ ਸੱਚ ਪਤਾ, ਇਸ ਕਰਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਮਾੜਾ ਜਿਹਾ ਇਕੱਠ ਰੱਖ ਲਿਓ। ਧੰਨਵਾਦ।